ਯੋਗ ਮਹਿਮਾਨੋ, ਮੇਰੇ ਦੇਸ਼ ਦੇ ਪਿਆਰੇ ਨਾਗਰਿਕੋ, ਅੱਜ 77ਵੇਂ ਗਣਤੰਤਰ ਦਿਵਸ ਦੇ ਪਵਿੱਤਰ ਮੌਕੇ ਤੇ ਮੈਂ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਭਾਰਤੀਆਂ ਨੂੰ, ਖਾਸ ਕਰਕੇ ਖੰਨਾ ਅਤੇ ਪੰਜਾਬ ਦੇ ਲੋਕਾਂ ਨੂੰ ਦਿਲੋਂ ਜਾਨੋਂ ਵਧਾਈ ਦਿੰਦੀ ਹਾਂ। ਅੱਜ ਦਾ ਦਿਨ ਸਿਰਫ ਤਿਰੰਗਾ ਲਹਿਰਾਉਣ ਦਾ ਨਹੀਂ, ਅੱਜ ਦਾ ਦਿਨ ਆਪਣੀ ਜ਼ਿੰਮੇਵਾਰੀ ਯਾਦ ਕਰਨ ਦਾ ਦਿਨ ਹੈ। ਮੈਂ ਦੇਸ਼ ਦੀਆਂ ਤਿੰਨੋਂ ਸੈਨਾਵਾਂ, ਅਰਧ ਸੈਨਿਕ ਬਲਾਂ ਅਤੇ ਸੁਰੱਖਿਆ ਬਲਾਂ ਦੇ ਸਾਰੇ ਬਹਾਦਰ ਜਵਾਨਾਂ ਨੂੰ ਨਮਨ ਕਰਦੀ ਹਾਂ, ਜੋ ਆਪਣਾ ਸੁੱਖ ਤਿਆਗ ਕੇ ਸਾਡੇ ਸੁਪਨਿਆਂ ਦੀ ਰਾਖੀ ਕਰਦੇ ਹਨ। ਸਲਾਮ ਹੈ ਤੁਹਾਨੂੰ। 26 ਜਨਵਰੀ 19, ਇਸ ਮਹਾਨ ਸੰਵਿਧਾਨ ਦੇ ਸ਼ਿਲਪਕਾਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਅਸੀਂ ਸਿਰ ਝੁਕਾ ਕੇ ਨਮਨ ਕਰਦੇ ਹਾਂ। ਸਾਥੀਓ, ਪੰਜਾਬ ਕੁਰਬਾਨੀਆਂ ਦੀ ਧਰਤੀ ਹੈ। ਜਲਿਆਂਵਾਲਾ ਬਾਗ ਤੋਂ ਆਜ਼ਾਦੀ ਦੇ ਹਰ ਸੰਗਰਾਮ ਤੱਕ ਪੰਜਾਬੀਆਂ ਨੇ ਅੱਗੇ ਖੜ੍ਹ ਕੇ ਇਤਿਹਾਸ ਲਿਖਿਆ ਹੈ। ਇਹ ਸਾਡਾ ਮਾਣ ਹੈ। ਅੱਜ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਸ਼ਹੀਦਾਂ ਦੇ ਸੁਪਨਿਆਂ ਨੂੰ ਹਕੀਕਤ ਬਣਾਉਣ ਲਈ ਦ੍ਰਿੜਤਾ ਨਾਲ ਕੰਮ ਕਰ ਰਹੀ ਹੈ। ਚਾਹੇ ਸੈਨਿਕਾਂ ਅਤੇ ਸ਼ਹੀਦਾਂ ਦੇ ਪਰਿਵਾਰ ਦੀ ਆਰਥਿਕ ਸੁਰੱਖਿਆ, ਚਾਹੇ ਪੁਲਿਸ ਮੁਲਾਜ਼ਮਾਂ ਦੀ ਭਲਾਈ, ਚਾਹੇ ਨੌਜਵਾਨਾਂ ਲਈ ਰੋਜ਼ਗਾਰ, ਸਿਹਤ, ਸਿੱਖਿਆ, ਬਿਜਲੀ ਅਤੇ ਪਾਣੀ, ਹਰ ਨੀਤੀ ਦਾ ਕੇਂਦਰ ਅੱਜ ਆਮ ਆਦਮੀ ਹੈ। ਆਮ ਆਦਮੀ ਕਲੀਨਿਕ, ਮੁੱਖ ਮੰਤਰੀ ਸਿਹਤ ਯੋਜਨਾ, 300 ਯੂਨਿਟ ਮੁਫਤ ਬਿਜਲੀ, ਔਰਤਾਂ ਲਈ ਮੁਫਤ ਬੱਸ ਸਫ਼ਰ, ਇਹ ਸਿਰਫ ਸਕੀਮਾਂ ਨਹੀਂ, ਇਹ ਲੋਕਾਂ ਦੀ ਜ਼ਿੰਦਗੀ ਵਿੱਚ ਆਈ ਆਸ ਹੈ। ਨੌਜਵਾਨੋ, ਪੰਜਾਬ ਤੁਹਾਡੇ ਤੇ ਭਰੋਸਾ ਕਰਦਾ ਹੈ। ਸਕੂਲ ਆਫ ਐਮੀਨੈਂਸ, ਉੱਦਮਤਾ ਦੀ ਸਿੱਖਿਆ ਅਤੇ ਨਵੀਆਂ ਨੌਕਰੀਆਂ ਹੁਣ ਸਿਰਫ ਸੁਪਨਾ ਨਹੀਂ, ਮੌਕੇ ਵੀ ਹਨ। ਅੱਜ ਮੈਂ ਇੱਕ ਗੱਲ ਖਾਸ ਤੌਰ ਤੇ ਕਹਿਣਾ ਚਾਹੁੰਦੀ ਹਾਂ, ਇੱਕ ਸਫਲ ਗਣਰਾਜ ਸਿਰਫ ਸਰਕਾਰਾਂ ਨਾਲ ਨਹੀਂ ਬਣਦਾ, ਉਹ ਬਣਦਾ ਹੈ ਜ਼ਿੰਮੇਵਾਰ ਨਾਗਰਿਕਾਂ ਦੇ ਨਾਲ। ਕਾਨੂੰਨ ਦੀ ਪਾਲਣਾ ਕਰੀਏ, ਨਿਯਮਾਂ ਦਾ ਸਤਿਕਾਰ ਕਰੀਏ, ਨਸ਼ਿਆਂ ਤੋਂ ਦੂਰ ਰਹੀਏ, ਜਨਤਕ ਸੰਪਤੀ ਨੂੰ ਆਪਣਾ ਸਮਝੀਏ। ਇਹ ਛੋਟੀਆਂ ਗੱਲਾਂ ਲੱਗਦੀਆਂ ਨੇ, ਪਰ ਯਾਦ ਰੱਖੋ, ਸਮੁੰਦਰ ਬੂੰਦ ਬੂੰਦ ਨਾਲ ਹੀ ਭਰਦਾ ਹੈ। ਇੱਕ ਮਹਿਲਾ ਪ੍ਰਸ਼ਾਸਕ ਹੋਣ ਦੇ ਨਾਤੇ ਮੈਂ ਹਰ ਮਾਂ, ਹਰ ਧੀ, ਹਰ ਭੈਣ ਨੂੰ ਇਹ ਭਰੋਸਾ ਦਿਵਾਉਣਾ ਚਾਹੁੰਦੀ ਹਾਂ ਕਿ ਪ੍ਰਸ਼ਾਸਨ ਤੁਹਾਡੇ ਨਾਲ ਹੈ, ਤੁਹਾਡੀ ਸੁਰੱਖਿਆ, ਸਨਮਾਨ ਤੇ ਮੌਕਿਆਂ ਲਈ। ਅੰਤ ਵਿੱਚ ਮੈਂ ਭਾਰਤ ਮਾਤਾ ਲਈ ਕੁਰਬਾਨ ਹੋਏ ਸਾਰੇ ਮਹਾਨ ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ ਕਰਦੀ ਹਾਂ ਅਤੇ ਅਰਦਾਸ ਕਰਦੀ ਹਾਂ ਕਿ ਪੰਜਾਬ ਤਰੱਕੀ ਕਰੇ, ਭਾਰਤ ਮਜ਼ਬੂਤ ਬਣੇ ਅਤੇ ਸਾਡੀ ਏਕਤਾ ਅਟੁੱਟ ਰਹੇ। ਜੈ ਭਾਰਤ, ਜੈ ਪੰਜਾਬ। ਜਨਵਰੀ ਦੇ ਮੌਕੇ ਤੇ ਜੀ ਮੈਂ ਇੱਕ ਤਾਂ ਸਭ ਨੂੰ ਦਿਲੋਂ ਮੁਬਾਰਕਬਾਦ ਦਿੰਦੀ ਹਾਂ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਖਾਸ ਕਰਕੇ ਖੰਨਾ ਵਾਸੀਆਂ ਨੂੰ। ਤੇ ਮੈਂ ਆਸ ਰੱਖਦੀ ਹਾਂ ਕਿ ਅਸੀਂ ਹਰ ਇੱਕ ਜਣਾ, not just ਇੱਕ ਰਿਸਪੌਂਸਿਬਲ ਸਿਟੀਜ਼ਨ ਬਣੇ, ਬਟ ਆਪਣਾ ਦੇਸ਼ ਡਿਵੈਲਪਮੈਂਟ ਦੇ ਵਿੱਚ, ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ ਅਸੀਂ ਆਪਣਾ ਸਹਿਯੋਗ ਪਾਈਏ, ਰੂਲਸ ਨੂੰ ਫੋਲੋ ਕਰੀਏ, ਪ੍ਰਸ਼ਾਸਨ ਦਾ ਅਸੀਂ ਸਾਥ ਦਈਏ ਤਾਂ ਕਿ ਅਸੀਂ ਇੱਕ ਉੱਨਤੀ ਦੇ ਰਾਹ ਤੇ ਚੱਲ ਸਕੀਏ।
ਮੈਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੂੰਗਾ?
ਪ੍ਰਸ਼ਾਸਨ ਨੂੰ ਇਹੀ ਅਪੀਲ ਹੈਗੀ ਆ ਜੀ, ਅਸੀਂ 24 ਘੰਟੇ 365 ਦਿਨ ਜਨਤਾ ਦੀ ਸੇਵਾ ਲਈ ਹਾਜ਼ਰ ਹਾਂ। ਜਦੋਂ ਵੀ ਕਿਤੇ ਵੀ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਲੋੜ ਪੈਂਦੀ ਹੈ ਤੇ ਅਸੀਂ ਤਤਪਰ ਹਾਜ਼ਰ ਰਹਿੰਦੇ ਹਾਂ।
ਨਸ਼ਿਆਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਸੌਰੀ?
ਜਿਹੜਾ ਕੋਈ ਨਸ਼ਿਆਂ ਨੂੰ ਲੈ ਕੇ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨਸ਼ਿਆਂ ਨੂੰ ਲੈ ਕੇ ਜੀ ਇੱਕੋ ਹੀ ਸੰਦੇਸ਼ ਹੈਗਾ ਸਾਡਾ ਕਿ ਸਾਡੀ ਜ਼ੀਰੋ ਟੋਲਰੈਂਸ ਹੈਗੀ ਉਸ ਨੂੰ ਲੈ ਕੇ। ਤੇ ਜਿਵੇਂ ਮੈਂ ਕਿਹਾ ਕਿ ਅਸੀਂ ਆਪਣੀਆਂ ਜਿਹੜੀਆਂ ਰਾਈਟਸ ਨੂੰ ਮੰਨਦੇ ਹਾਂ, ਪਰ ਸਾਡੀ ਡਿਊਟੀ ਹੈਗੀ ਹੈ ਕਿ ਅਸੀਂ ਇੱਕ ਰਿਸਪੌਂਸਿਬਲ ਸਿਟੀਜ਼ਨਸ ਬਣੀਏ। ਉਸ ਦਾ ਪਹਿਲਾ ਇਹੀ ਹੈਗਾ ਕਿ ਸਾਡੀ ਸਿਹਤ ਜਿਹੜੀ ਉਹ ਠੀਕ ਹੋਵੇ ਤੇ ਅਸੀਂ ਨਸ਼ਿਆਂ ਵਰਗੀ ਜਿਹੜਾ ਕੋਹੜ ਹੈਗਾ ਉਸ ਤੋਂ ਦੂਰ ਰਹੀਏ ਤੇ ਜੇ ਸੁਸਾਇਟੀ ਦੇ ਵਿੱਚ ਜਿੰਨਾ ਫੈਲਿਆ ਹੋਇਆ ਉਸ ਨੂੰ ਵੀ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰੀਏ।
ਫਿਰ ਪੀਟੀ ਸ਼ੋਅ ਹੋਏਗੀ ਤੇ ਸਾਡੇ ਉਸ ਤੋਂ ਬਾਅਦ ਸੁਤੰਤਰਤਾ ਸੈਨਾਨੀਆਂ।